ਸਬਜ਼ੀ ਮੈਂ ਕਿਹਾ ਚੀਰ ਦਵਾਂ। ਕੱਲ੍ਹ ਹੀ ਚੂੰ ਚੂੰ ਕਰਦੀ ਸੀ ਜੇ ਸਬਜ਼ੀ ਨਹੀਂ ਸੀ ਮੈਂ ਧਰੀ ਤੇ। ਇਹ ਵੀ ਕੰਮ ਤੋਂ ਰੌਲਾ ਹੀ ਪਾਉਂਦੀ। ਪਰ ਕੀ ਕਰੇ ਬੰਦਾ, ਗਰਮੀ ਬੜੀ, ਕੱਲਾ ਬੰਦਾ ਖੱਪ ਜਾਂਦਾ ਵਾ। ਮੈਂ ਚੱਲ ਲਿਆ ਅੱਜ ਸਬਜ਼ੀ ਚੀਰ ਕੇ ਤੇ ਧਰ ਹੀ ਦਵਾਂ। ਲੈ ਜੇ ਮੈਂ ਏਦਾਂ ਚੀਰ ਤੇ ਉਹਨੇ ਵੇਖ ਲਿਆ ਤੇ ਉਹਨੇ ਆਖਣਾ ਧੋਤੇ ਨਹੀਂ ਗੰਢੇ ਤੇ ਐਵੇਂ ਹੀ ਚੀਰ ਦਿੱਤੇ। ਚੱਲ ਮਨਾ ਧੋ, ਨਾਲੇ ਪਖੰਡ ਵੀ ਬਥੇਰੇ ਕਰਦੀ, ਮੈਂ ਤੇ ਬਾਅਦ ਚ ਧੋ ਕੇ ਤੇ ਫੇਰ ਤੜਕਾ ਲਾ ਦਿੰਨੀ, ਇਹ ਪਹਿਲਾਂ ਧੋਂਦੀ ਆ। ਤੁਰਿਆ ਇੰਨਾ ਜਾਂਦਾ ਨਹੀਂ ਮੇਰੇ ਕੋਲੋਂ, ਦਵਾਈ ਮੇਰੀ ਮੁੱਕੀ ਆ। ਦਵਾਈ ਮੁੰਡੇ ਨੂੰ ਆਖਣਾ ਲੈਣ ਜਾਣਾ, ਮੁੰਡੇ ਦਾ ਟਾਈਮ ਹੀ ਨਹੀਂ ਵਿਚਾਰਿਆਂ ਦਾ ਲੱਗਦਾ ਗਾ। ਤੜਕਾ ਨੂੰ ਪਤਾ ਨਹੀਂ ਕੀ ਅੰਦਰ ਕਰਨ ਡਈ ਹੋਊਗੀ। ਚੱਲ ਮੈਨੂੰ ਕੀ, ਸਬਜ਼ੀ ਬਣਾ ਦਿੰਨੀ, ਆਪੇ ਜੋ ਮਰਜ਼ੀ ਕਰਦੀ ਫਿਰੇ, ਨਾ ਕਰਦੀ ਫਿਰੇ। ਰੌਲਾ ਬੜਾ ਪਾਉਂਦੀ ਇਹ ਵੀ ਬਾਬਾ, ਰਾਤ ਮੁੰਡੇ ਦੇ ਕੰਨ ਭਰਨ ਡਈ ਸੀ ਨਿਆਣੇ ਵਿਚਾਰੇ ਦੇ। ਤੜਕਾ ਲਾ ਲੈਨੀ। ਵੇ ਨਿਆਣਿਓ, ਤੁਹਾਡੀ ਮਾਂ ਕਿੱਥੇ ਆ? ਹੈਂ? ਤੇ ਬੋਲ ਪਿਆ ਕਰੋ ਕਿ ਜ਼ਬਾਨ ਨੀ ਮੂੰਹ 'ਚ ਹੈਗੀ? ਆ ਤੇ ਨਿਆਣੇ ਵੀ ਸਾਡੇ ਕਿਸੇ ਕੰਮ ਦੇ ਨਹੀਂਗੇ ਕਿਤੇ, ਜਿਹੜੀ ਗੱਲ ਪੁੱਛੋ ਇਹਨਾਂ ਜਵਾਬ ਹੀ ਨਹੀਂ ਅੱਗੋਂ ਦੇਣਾ ਹੁੰਦਾ। ਕਿੱਥੇ ਆ ਤੁਹਾਡੀ ਮਾਂ? ਚੱਲ ਦਫਾ ਹੋ, ਨਹੀਂ ਬੋਲਣਾ ਤੇ। ਇਹ ਨਿਆਣੇ ਵੀ ਕੰਜਰ ਹੀ ਊ ਅੱਜ ਕੱਲ ਦੇ। ਤੜਕਾ ਲਾ ਦਿੰਨੀ, ਮੈਨੂੰ ਕੀ ਆ।
ਕੀ ਧਰਤਾ ਆ? ਕੀ ਚੀਰੀ ਜਾਂਦੇ ਮੰਮੀ ਟਾਈਮ ਨਾਲ ਹੀ?
ਭਿੰਡੀਆਂ ਚੀਰਨ ਤੇ ਹੀ, ਹੋਰ ਕੀ ਚੀਰਨਾ ਵਾ?
ਕਿੱਥੋਂ ਲੈ ਲਈਆਂ? ਲਿਆਈਆਂ ਨਹੀਂ ਆਪਣੇ ਕੋਲ?
ਦੁਪਹਿਰੇ ਭਾਈ ਆਇਆ, ਉਹਦੇ ਤੋਂ ਲਈਆਂ ਸੀ ਮੈਂ। ਫਿਰਦੀ ਮੈਨੂੰ ਪਤਾ ਲੱਗ ਗਿਆ, ਮੈਂ ਕਿਹਾ ਸਬਜ਼ੀ ਲੈ ਲਵਾਂ ਤੇ ਧਰ ਲਵਾਂ।
ਵਧੀਆ ਕਾਣੀਆਂ ਕੂਣੀਆਂ ਤੇ ਨੀ ਧਿਆਨ ਨਾਲ ਵੇਖੀਆਂ?
ਨਹੀਂ, ਪੱਕੀਆਂ ਨਿਕਲੀਆਂ ਵਿੱਚੋਂ।
ਤੇ ਆਹ 3 ਦੇ ਵੱਜੇ, ਕਿੰਨੀ ਧੁੱਪ, ਥੋੜੇ ਸਬਜ਼ੀ ਚੀਰ ਕੇ ਰੱਖ।
ਭੈਣਾ, ਮੈਂ ਲਾ ਦੇਣ ਲੱਗੀ ਤੜਕਾ, ਮੁੜ ਕੇ ਕੱਲ ਹੀ ਰੌਲਾ ਪਾਉਣੀ ਹੈ, ਸਬਜ਼ੀ ਧਰਨੀ ਪੈਂਦੀ ਆ, ਉਹ ਹੁੰਦਾ ਜੇ ਹੁੰਦਾ। ਮੈਂ ਲਾ ਦੇਣ ਲੱਗੀ ਤੜਕਾ, ਮੈਂ ਆਪਣਾ ਕੰਮ ਕਰ ਦੇਣ ਲੱਗੀ, ਭਾਂਡਾ ਛੰਨਾ ਵੀ ਜਾ ਕੇ ਮਾਂਜ ਦਿੰਨੀ ਆ। ਮੇਰੇ ਨਾ ਤਾਲੂ ਤੇ ਚੜ੍ਹਿਆ ਕਰੋ, ਆਵੇ ਤੁਹਾਡੇ ਅੱਗੇ ਹੱਥ ਜੁੜੇ।
ਉਹਨੂੰ ਕੀਤਾ ਮੈਡਮ ਨੂੰ ਫੋਨ?
ਕੀਤਾ ਤਾਂ ਹੈਗਾ ਹੀ, ਆਂਦੀ ਸੀ ਗਲੋਂ ਲੱਥ ਜੂੰਗੀ, ਅਜੇ ਤੱਕ ਤੇ ਲੱਥੀ ਨੀ ਗੀ।
ਉਹਨੇ ਕਿੱਥੋਂ ਆਉਣਾ, ਮਾਰਦੀ ਬਹਾਨਾ, ਝੂਠ ਮਾਰਦੀ ਆ ਜਾਊ।
ਕੰਮ ਤੋਂ ਉਹ ਡਰਦੀ ਫਿਰਦੀ।
ਆਉਂਦੀ ਤੇ ਜਾਂ ਤਾਂ ਉਹਨੂੰ ਕਹੇ ਇੱਕ ਬੰਨੇ ਹੋਇਆ, ਜਾਂ ਤਾਂ ਰਲ ਕੇ ਬਣਾ ਲਈਏ ਰੋਟੀ, ਰਲ ਕੇ ਇਕੱਠੀਆਂ ਰਹਿ ਲਈਏ, ਤੇ ਜੇ ਨਹੀਂ ਤੇਰੀ ਬਣਦੀ ਤੇ ਤੂੰ ਆਪਣਾ ਕੰਮ ਅੱਡ।
ਨਹੀਂ, ਮੈਂ ਤੇ ਆਨੀ ਰਲ ਕੇ ਰਹੋ, ਨਹੀਂ ਰਲ ਕੇ ਜਿਹੜਾ ਰਹਿਣਾ ਉਹਦੇ ਚ ਬਰਕਤ ਹੁੰਦੀ ਆ। ਅੱਡੋ ਅੱਡ ਕੀ ਕਰੋਗੀਆਂ ਅੱਡੋ ਅੱਡ ਹੋ ਕੇ ਤੁਸੀਂ? ਆਉਂਦੀ ਆ ਸਗਾਤ ਤੇ ਕਰਦੀ ਗੱਲ।
ਜਦੋਂ ਉਹ ਨੀ ਘਰ ਟਿਕਦੀ ਤੇ ਮੈਂ ਹੁਣ ਇਕੱਲੀ ਕੀ ਕਰਾਂ? ਤੁਹਾਨੂੰ ਵੀ ਦਿਖਣ ਨੀ ਡਿਆ ਕਿੰਨੀ ਗਰਮੀ ਆ। ਨਿਆਣੇ ਤੋਂ ਕਿਤੇ ਬਹਿੰਦੇ ਨੀ ਇਕੱਲੇ ਅੰਦਰ, ਨਿਆਣੇ ਦੇ ਲਾਗੇ ਕੋਈ ਬਵੇ ਤੇ ਫਿਰ ਨਿਆਣੇ ਬਹਿੰਦੇ।
ਨਹੀਂ, ਆਉਂਦੀ ਆ ਤੇ ਮੈਂ ਕਰਦੀ ਗੱਲ। ਮੈਂ ਥੋੜੀ ਆਹਨੀ ਮੇਰਾ ਘਰ ਪਾਟੇ ਤੇ ਅੱਡੋ ਅੱਡ ਤੁਸੀਂ ਹੋਵੋ ਤੇ ਮੇਰਾ ਘਰ ਖਿਲਰਿਆ ਫਿਰੇ। ਮੈਂ ਤੇ ਆਹਨੀ ਇੱਕੋ ਚੁੱਲ੍ਹੇ ਤੇ ਰੋਟੀ ਪੱਕੇ ਤੇ ਮੇਰੀ ਵੀ ਜਾਨ ਸੌਖੀ ਰਵੇ।
ਉਹਦੀ ਵੀ ਡੰਡ ਮੈਂ ਆਪ ਹੀ ਲਾਹ ਲਈ ਕੋਲ ਬਹਾ ਬਹਾ ਕੇ।
ਹੁਣ ਜੇ ਤੁਹਾਨੂੰ ਮੈਂ ਕਵਾਂ ਤੁਹਾਨੂੰ ਮਿਰਚਾਂ ਲੱਗਣੀਆਂ।
ਨਹੀਂ, ਸੱਚਾ ਹੀ ਕਹਿਨੀ ਆ ਤੂੰ, ਸੱਚਾ ਹੀ ਕਹਿਨੀ ਭੈਣਾ।
ਬਸ ਟੂਟੀ ਬੰਦ ਕਰ ਪੁੱਤ ਘੁੱਟ ਕੇ, ਲਾਈਟ ਨਹੀਂ ਆਉਣ ਡਈ, ਪਾਣੀ ਖਤਮ ਹੋ ਜਾਣਾ।
ਨਿਆਣਿਆਂ ਨੂੰ ਪੁੱਛਣ ਡਈ ਵੀ ਤੁਹਾਡੀ ਮਾਂ ਕਿੱਥੇ, ਨਿਆਣੇ ਤੇ ਬੋਲਦੇ ਹੀ ਨਹੀਂ ਅੱਗੋਂ। ਪਤਾ ਨਹੀਂ ਨਿਆਣਿਆਂ ਨੂੰ ਵੀ ਕੀ ਤੂੰ ਸਿਖਾ ਦਿੱਤਾ ਵੀ ਦਾਦੀ ਨਾਲ ਬੋਲਿਆ ਨਾ ਕਰੋ।
ਮੈਂ ਨਹੀਂ ਕਿਸੇ ਨੂੰ ਕੁਛ ਸਿਖਾਉਂਦੀ, ਉਹਨਾਂ ਵਿਚਾਰਿਆਂ ਨੂੰ ਇੰਨੀ ਸਮਝ ਕਿੱਥੇ।
ਸਮਝ ਕਿੱਥੇ। ਚੰਗਾ, ਲੱਗੀ ਮੈਂ ਤੜਕਾ ਲਾਉਣ, ਬਹਿ ਜਾਓ ਤੁਸੀਂ ਘੜੀ।
ਵਧੀਆ ਸਬਜ਼ੀ ਬਣਾਇਓ ਲੂਣ ਮਿਰਚ ਤੇਜ਼ ਪਾ ਕੇ।
ਸਾਰੀ ਉਮਰ ਦੱਸ ਮੈਂ ਮਾੜੀ ਸਬਜ਼ੀ ਬਣਾਉਣੀ? ਸਾਰੀ ਉਮਰ ਮੇਰੀ ਸਬਜ਼ੀ ਬਣਾਉਂਦੀ ਦੀ ਲੰਘ ਗਈ। ਅੱਜ ਮੈਨੂੰ ਤੂੰ ਮੱਤਾਂ ਦਿੰਨੀ, ਇੱਕ ਸਬਜ਼ੀ ਧਰਦੀ ਤੇ ਇੱਕ ਵਧੀਆ ਬਣਾਇਓ।
ਆਹੋ, ਦੱਸਣਾ ਤੁਹਾਨੂੰ ਪੈਂਦਾ ਹੀ ਹੁਣ, ਏਦਾਂ ਦਾ ਨਹੀਂ ਲੂਣ।
ਮੈਂ ਕਾਕੀ ਥੋੜੀ ਆ ਵੀ ਤੂੰ ਦੱਸੇਂਗੀ ਮੈਨੂੰ।
ਚੱਲ ਵੇਖ ਲੈਨੇ।
ਵੀ ਜੇ ਮੈਂ ਕਾਕੀ ਨਿੱਕੀ ਜੀ। ਤੇ ਨਾਲੇ ਅੱਜ ਕੱਲ ਦੀਆਂ ਗੱਲਾਂ ਕਰਦੀਆਂ, ਚੰਗੀ ਬਣਾਇਓ। ਜੇ ਚੰਗੀ ਖਾਣੀ ਬੰਦਾ ਆਪ ਧਰ ਲੇ। ਮੇਰੇ ਕੋਲ ਤਾਂ ਫਿਰ ਜਿੱਦਾਂ ਦੀ ਬਣਨੀ ਉਵੇਂ ਦੀ ਬਣਾਉਣੀ ਮੈਂ। ਗੱਲਾਂ ਕਰਨ ਨੂੰ ਵੀਹਾਂ ਵਰਗੀਆਂ ਈ। ਉਹ ਤੇ ਉਹ ਨੀ ਫੱਕਾ ਛੱਡਦੀ, ਇਹ ਤੇ ਇਹ ਕੱਲ ਦੀ ਲੜਨ ਲੱਗ ਪਈ। ਕਦੇ ਦੀ ਸਬਜ਼ੀ ਬਣਾਉਣੀ ਛੱਡੀ, ਹੁਣ ਕੀ ਪਤਾ ਕਿੱਦਾਂ ਦੀ ਬਣੂਗੀ। ਐਡਾ ਹੀ ਸਬਜ਼ੀ ਦਾ ਤੇ ਬੰਦਾ ਆਪ ਬਣਾ ਲੇ। ਚੱਲ ਛੱਡ ਖਹਿੜਾ ਮਣਾ, ਇਹਨਾਂ ਨਾਲ ਲੜ ਕੇ ਇਹਨਾਂ ਨਾਲ ਨੀ ਵਾਹ ਹੈਗੀ। ਪਾਵਾਂ ਵਾਟਰ ਕੂਲਰ 'ਚ ਬਰਫ਼ ਪਾਵਾਂ। ਅੱਜ ਇਹ ਵੀ ਅਸਲੋਂ ਹੀ ਹੱਥ ਜੋੜ ਕੇ ਬੈਠੀ, ਕੁਛ ਵੀ ਨਹੀਂ ਕੀਤਾ ਗਾ। ਤੜਕਾ ਲਾ ਦਿੰਨੀ ਕੋਲੋਂ। ਜਾਨ ਜੀ ਦੁਖੀ ਕੀਤੀ ਇਹਨਾਂ। ਲਾਈਟ ਆ ਹੀ ਗਈ, ਅੱਜ ਸਵੇਰ ਦੀ ਲਾਈਟ ਵੀ ਨਹੀਂ ਆਉਣ ਡਈ। ਪੁੱਤ ਪਾਣੀ ਦਿੰਨੀ, ਦਿੰਨੀ, ਤੁਹਾਡੀ ਮਾਂ ਨੇ ਤੇ ਕਿਤੇ ਵਾਟਰ ਕੂਲਰ 'ਚ ਪਾਣੀ ਨਹੀਂ ਪਾਇਆ, ਦਿੰਨੀ ਮੈਂ ਆਪਣੇ ਪੁੱਤਾਂ ਨੂੰ ਪਾਣੀ। ਉੱਥੇ ਜਾ ਕੇ ਨਾ ਬਾਹਰ ਬਹੋ ਜਾਂ ਟੀਵੀ ਲਾ ਲਓ, ਲਾਈਟ ਆ ਗਈ ਜੇ। ਇੱਥੇ ਪੱਖਾ ਛੱਡ ਕੇ ਟੀਵੀ ਲਾ ਕੇ ਬਹੋ, ਮੇਰੇ ਪੁੱਤ ਬੜੇ ਸਿਆਣੇ। ਅੱਜ ਵਿਹਲੀ ਰਹੂਗੀ ਤੇ ਅੱਜ ਰੋਟੀ ਸੌਖੀ ਲੰਘ ਜੂਗੀ ਇਹਨੂੰ। ਲਹੂ ਪੀ ਲਿਆ ਇਹਨਾਂ ਨੇ। ਰੱਬ ਕਿਤੇ ਇਹੋ ਜਿਹੀਆਂ ਨੂੰਹਾਂ ਵੀ ਨਾ ਕਿਸੇ ਨੂੰ ਦਵੇ। ਬੁੱਢੇ ਬਾਰੇ ਆਪ ਹੀ ਕੰਮ ਕਰਨਾ ਸੀ ਤੇ ਇਹਨਾਂ ਨੂੰ ਲਿਆ ਕੇ ਇੱਥੇ ਮੈਂ ਸ਼ੀਸ਼ੇ 'ਚ ਮੜਾਉਣੀਆਂ ਸੀ। ਮਾੜਾ ਜਿਹਾ ਬਹਿ ਜਾਣੀ, ਜੇ ਮੈਂ ਬਹਿ ਜਾਣੀ ਤੇ ਉਹ ਦੂਜੀ ਐ ਔਖਾ ਔਖਾ ਵੇਂਹਦੀ ਆ। ਜੇ ਮੈਂ ਉਹ ਉਦਣ ਦੀ ਗਈ, ਮੈਂ ਫੇਰ ਬਹਿ ਜਾਣੀ ਤੇ ਹੁਣ ਇਹ ਔਖਾ ਔਖਾ ਮੇਰੇ ਵੱਲ ਵੇਂਹਦੀ ਆ। ਪੁੱਤ ਚੀਜ਼ੀ ਦਿੰਨੇ ਆ, ਆਹ ਲੈ ਚੀਜ਼ੀ, ਆਓ ਤੁਹਾਨੂੰ ਮੈਂ ਕੱਲ ਲੈ ਕੇ ਆਈ ਆ ਤੁਹਾਡੇ ਵਾਸਤੇ। ਤੁਹਾਡੀ ਮਾਂ ਨੇ ਤਾਂ ਦਿੱਤੀ ਨਹੀਂ ਹੋਣੀ ਗੁੱਸੇ ਦੀ ਮਾਰੀ ਨੇ ਵੀ ਚੀਜ਼ ਹੀ ਦੇ ਦਾਂ ਨਿਆਣਿਆਂ ਨੂੰ। ਫੜੋ, ਜੇ ਮੇਰੇ ਬਣ ਕੇ ਰਹੋਗੇ ਤੇ ਸੁੱਖ ਲਓਗੇ, ਜੇ ਮਾਂ ਮਗਰ ਲੱਗੇ ਤੇ ਕਿਸੇ ਕੁਛ ਨਹੀਂ ਮਿਲਣਾ ਤੁਹਾਨੂੰ। ਖਾ ਲਾ, ਮਰਜ਼ੀ ਭਰਾਵਾ ਤੇਰੀ। ਮੈਂ ਤੇਲ ਪਾਵਾਂ ਹੁਣ, ਪਤਾ ਨਹੀਂ ਕਿਹਦਾ ਹੀ ਤੜਕਾ ਲਾਈਦਾ ਭਿੰਡੀਆਂ ਨੂੰ, ਇਹ ਪਤਾ ਨਹੀਂ ਕਾਹਦਾ ਲਾਉਂਦੀ ਹੁਣ।
ਚਲੋ ਜੀ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਆਹ ਕੋਈ ਟਾਈਮ ਹੀ ਆਉਣ ਦਾ ਦੱਸ ਹੈਂ? ਅੱਧੀ ਰਾਤ ਹੋਈ ਆ ਤੇ ਤੂੰ ਤੜਕੇ ਆ ਜਾਂਦੀ।
ਕਵੇਲਾ ਹੋ ਗਿਆ ਫਿਰ, ਦੂਰ ਹੀ ਨਾ ਥੋੜਾ, ਮੇਰਾ ਲੇਟ ਹੋ ਗਏ ਥੋੜਾ ਜਿਹਾ, ਫਿਰ ਜਾਂਦੇ ਜਾਂਦੇ ਇਹਨੇ ਬਹਿ ਕੇ ਘੜੀ। ਉਹ ਆਂਦੇ ਬਹਿ ਜਾ, ਪ੍ਰਾਹੁਣੇ ਆਏ ਸੀ।
ਨਹੀਂ, ਘੜੀ ਬਹਿ ਤੇ ਗਏ ਪਰ ਆਹ ਟਾਈਮ ਨਹੀਂ ਨਾ, ਜ਼ਮਾਨਾ ਕਿੱਡਾ ਮਾੜਾ ਚੱਲਣ ਡਿਆ ਤੇ ਤੂੰ ਆਹ ਟਾਈਮ ਤੇਰੇ ਆਉਣ ਦਾ ਥੋੜੀ ਆ। ਤੇ ਓਦਾਂ ਤਾਂ ਬੜੀ ਭੁੜਕਦੀ ਗਈ ਤੇ ਇੱਕ ਰਾਤ ਹੋਰ ਤੇਰੀ ਮਾਂ ਰੱਖ ਲੈਂਦੀ ਤੈਨੂੰ।
ਮੱਥਾ ਟੇਕਣ ਗਏ ਸੀ ਨਾ, ਮੱਥਾ ਟੇਕਦੇ ਟੇਕਦੇ ਉਹਦੇ ਮੱਥਾ ਟੇਕ ਕੇ ਆਂਦਾ ਬਾਬੇ ਦੇ ਤੇ ਲੇਟ ਹੋ ਗਏ।
ਮੈਂ ਮੰਨਦੀ ਮੱਥਾ, ਪਰ ਜ਼ਮਾਨਾ ਥੋੜੀ ਨਾਲ, ਨਿੱਕੀ ਜਿਹੀ ਨਿਆਣੀ ਆ ਤੂੰ, ਅੱਧੀ ਰਾਤ ਆਈ ਆ। ਅੱਜ ਕੱਲ ਤੇ ਇੰਨਾ ਸਮਾਂ ਮਾੜਾ ਚੱਲਣ ਡਿਆ।
ਗਰਮੀ ਬੜੀ, ਉਹਦਾ ਟਾਈਮ ਨਾਲ ਤੋਰ ਆਉਣਾ, ਗਰਮੀ ਬੜੀ, ਮੰਮੀ ਆਂਦੇ ਲੇਟ ਜੇ ਤੁਰਿਓ, ਗਰਮੀ ਬਹੁਤ ਆ। ਤਾਂ ਸ਼ਾਮਾਂ ਜੀਆਂ ਨੂੰ ਤੁਰੇ।
ਠੀਕ। ਹੋਰ ਠੀਕ ਠਾਕ ਉੱਥੇ ਸਾਰੇ?
ਹਾਂ, ਸਾਰੇ ਵਧੀਆ ਠੀਕ ਠਾਕ।
ਅੱਛੂ ਨੂੰ ਨੀ ਲਿਆਈ?
ਅੱਛੂ ਰਹਿ ਪਈ, ਆਂਦੀ ਮੈਂ ਰਹਿਣਾ, ਛੁੱਟੀਆਂ ਸੀ। ਉਹ ਆਂਦੀ ਮੈਂ ਨਹੀਂ ਜਾਣਾ ਅਜੇ, ਉਹ ਰਹਿ ਪਈ ਫਿਰ।
ਅੱਛਾ। ਚਲੋ ਰਹਿ ਆਊਗੀ ਫਿਰ 4 ਦਿਨ।
ਹੂੰ।
ਚੱਲ ਲਾਓ ਲੀੜੇ ਲੂੜੇ, ਪਾਣੀ ਪੂਣੀ ਪੀਣਾ ਈ?
ਲਿਆ ਦੋ ਥੋੜੇ ਜਿਹਾ।
ਲੈ ਮੈਂ ਪਾਣੀ ਲਿਆਵਾਂ। ਲਾ ਲੀੜੇ ਤੇ।
ਕੀ ਕਰਦੀ ਪ੍ਰੀਤ?
ਪ੍ਰੀਤ ਵੀ ਕੰਮ ਧੰਦੇ ਕਰਨ ਦੀ, ਰੂੜੀ ਵਾਲੇ ਬੰਦੇ ਲੱਗੇ ਈ।
ਹੂੰ।
ਤੇ ਤੂੰ ਚਲ ਗਈ ਉਦੋਂ ਤੇ ਉਹ ਆਉਂਦੇ, ਸਗੋਂ ਵੀ ਕੱਲੀ ਖਪਣ ਡਈ ਤੇ ਉਹਦੇ ਨਾਲ ਏਦਾਂ ਹੀ ਮਾੜਾ ਮੋਟਾ ਮੈਂ ਵੀ ਨਾਲ ਡਈ ਕਰਾਉਣ।
ਅੱਛਾ।
ਹੁਣ ਆਪਦਾ ਰਲ ਮਿਲ ਕੇ ਕੰਮ ਕਰੋ, ਹੁਣ ਕਿੱਦਾਂ ਕਰਨੀ ਆਪਦੀ ਬਹਿ ਕੇ ਨਜਿੱਠੋ। ਆਪੋ ਆਪ ਪਕਾਉਣੀ ਜੇ ਕਿ ਰਲ ਕੇ ਪਕਾਉਣੀ ਜੇ? ਮੈਂ ਪਾਣੀ ਘੁੱਟ ਲਿਆਵਾਂ।
ਪਾਣੀ ਲਿਆ ਦੋ ਮੈਨੂੰ।
ਲੈ ਫੜ ਪਾਣੀ।
ਹੋਰ ਠੀਕ ਆ ਵਾਰਸ ਹੁਣੀ?
ਹਾਂ, ਵਾਰਸ ਹੋਰੀ ਏਦਾਂ ਹੀ, ਨਿਆਣੇ ਗਏ ਤੇ ਉਹ ਵੀ ਨੀ ਜੀ ਲਾਉਂਦੇ, ਉਹ ਵੀ ਕਹਿੰਦੀ ਇਹ ਤੇ ਦੀਦੀ ਚਲ ਗਈ, ਆਂਦੀ ਚੱਲ ਮੈਂ ਲੜਾਈ ਘੋਲ ਤੇ ਬਣੇ ਹੀ ਆਏ ਘਰਾਂ 'ਚ, ਤੇ ਆਂਦੀ ਚੱਲ ਕੀ ਐਵੇਂ ਆ ਜਾਂਦੀ ਘਰ। ਮੈਂ ਕਿਹਾ ਘਰ ਥੋੜੀ ਕਮਲੀਏ ਛੱਡੇ ਜਾਂਦੇ।
ਹੂੰ।
ਇਹਨੇ ਜੀ ਲਾ ਲਿਆ ਉਹਦੇ ਨਾਨਕੇ?
ਲਾ ਲਿਆ, ਵਧੀਆ ਲਾ ਲਿਆ।
ਅੱਛਾ।
ਹੂੰ।
ਚੱਲ ਸਵੇਰੇ ਆ ਫਿਰ ਮਿਲੂਗੀ ਪ੍ਰੀਤ ਤੈਨੂੰ, ਨਿਆਣਿਆਂ ਨੂੰ ਕੰਮ ਕਰਾਉਣ ਡਈ ਆ।
ਅੱਛਾ।
ਤੇ ਫਿਰ ਤੁਸੀਂ ਵੇਖ ਲਓ ਕਿੱਦਾਂ ਕਰਨੀ, ਆਪੋ ਆਪ ਪਕਾਉਣੀ ਜੇ ਕਿ ਇਕੱਠੇ ਰਹਿਣਾ ਜੇ, ਘਰ 'ਚ ਇਕੱਠਿਆਂ 'ਚ ਹੀ ਬਰਕਤ ਹੁੰਦੀ ਆ। ਅੱਗੋਂ ਆਪਦਾ ਰਾਤ ਸੋਚ ਵਿਚਾਰ ਲੈ।
ਪੁੱਛ ਲਾਂਗੀ ਪ੍ਰੀਤ ਨੂੰ, ਸਲਾਹ ਕਰਕੇ ਹੀ ਉਹਦੇ ਨਾਲ, ਜੋ ਕਿ ਜਿੱਦਾਂ ਕਹੂਗੀ।
ਹਾਂ। ਨਹੀਂ, ਤੇਰੀ ਵੀ ਸਲਾਹ ਹੋਣੀ ਚਾਹੀਦੀ ਨਾ, ਤੂੰ ਵੀ ਆਪਣਾ ਮਨ ਬਣਾ।
ਆਹੋ, ਕੋਈ ਨੀ ਪੁੱਛ ਲਾਂਗੀ ਉਹਨੂੰ।
ਆਹੋ, ਇਹੋ ਜਿਹਾ ਕੁੱਤ ਕਲੇਸ਼ ਮੈਂ ਰੋਜ਼ ਨਹੀਂ ਚੱਲਣ ਦੇਣਾ ਜੇ।
ਹੂੰ।
ਚੰਗਾ ਫਿਰ, ਮੈਂ ਲੱਗੀ ਲੰਮੇ ਪੈਣ।
ਚੰਗਾ ਚੰਗਾ।
ਰੋਟੀ ਰਾਟੀ ਖਾ ਲਿਓ, ਪਕਾਈ ਹੋਈ ਆ।
ਚੰਗਾ, ਚਲ ਆ ਜਾਓ। ਚਲੋ।